ਤੋ ਕਰ ਮਿਲੇਆ ਸੁਭਾਏ ਧਨ ਪਰ ਧਨ ਕੀ ਖਾਦਿਆ ਅਨੰਦ ਦਿਓ ਮਨ ਦੀ ਮਿਖਾਦਿਆ ਮੇਰੇ ਪ੍ਰਪਾਹ ਹਰ ਦੇਨ ਹਾਇ ਰੇ ਤਾਉਂ ਦੀ ਮਿਖਾਦਿਆ ਸੁਮੀ ਬਰਕਤ ਜੀ ਕਦਾ ਦੇਖਾਂ ਗੋ ਕਾਹਿਰ ਕਾ ਕੀਰ ਕਾ ਨਾਮ ਮੇਰਾ ਸੀ ਜਨ ਨਾਮ ਹੋ ਗਏ ਜੋ ਨਾਮ ਹੈ ਅਰ ਪਾਇਆ ਕਬ ਅਬ ਨਾ ਸੀ ਪਾਇਆ ਕਬ ਅਬ ਨਾ ਸੀ ਗਾਇਕ ਪਾਇਆ ਕਬ no yeah.